ਸ਼੍ਰੀ ਵਾਹਿਗੁਰੂ ਜੀ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਔਦ ਘਟੈ ਦਿਨ ਸਰਣ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਕਾਚੀ ਦੇਹ ਮੋਹ ਪੁਨ ਬਾਂਧੀ, ਸਠ ਕਠੋਰ ਕੁਚੀਲ ਕੋ ਗਿਆਨੀ। ਧਾਵਤ ਭਵ ਪਰਮਤ ਰਹਿਣ ਨਹੀਂ ਪਾਵਤ, ਪਾਰ ਬ੍ਰਹਮ ਕੀ ਗਤ ਨਹੀਂ ਜਾਣੀ। ਜੌਬਨ ਰੂਪ ਮਾਇਆ ਮਦ ਮਾਤਾ, ਵਿਚਰਤ ਬਿਕਲ ਬਡੋ ਅਭਿਮਾਨੀ। ਜੌਬਨ ਰੂਪ ਮਾਇਆ ਮਦ ਮਾਤਾ, ਵਿਚਰਤ ਬਿਕਲ ਬਡੋ ਅਭਿਮਾਨੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪਹਿਲਾ। ਹਮ ਆਦਮੀ ਹਾਂ ਇਕ ਦਮੀ, ਮੋਹਲਤ ਮੋਹਤ ਨਾ ਜਾਣਾ। ਨਾਨਕ ਬਿਨਵੈ ਤਿਸੈ ਸਰਹਿਵੋ, ਜਾਂ ਕੇ ਜੀ ਪਰਾਣਾ। ਅੰਧੇ ਜੀਵਨਾ ਵਿਚਾਰ ਦੇਖ, ਕੇਤੇ ਕੇ ਦਿਨਾ ਰਹਾਉ। ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ। ਨਾਨਕ ਸਾਇਰ ਏਵ ਕਹਿਤ ਹੈ, ਸੱਚੀ ਪਰਵਰਦਗਾਰਾ।
ਜੇ ਤੂੰ ਕਿਸੈ ਨਾ ਦੇਹੀ ਮੇਰੇ ਸਾਹਿਬਾ, ਕਿਆ ਕੋ ਕੱਢੇ ਗਹਿਣਾ। ਨਾਨਕ ਬਿਨਵੈ ਸੋ ਕਿਛ ਪਾਈਐ, ਪੂਰਬ ਲਿਖੇ ਕਾ ਲਹਿਣਾ। ਨਾਮ ਖਸਮ ਕਾ ਚਿਤ ਨਾ ਕੀਆ, ਕਪਟੀ ਕਪਟ ਕਮਾਣਾ। ਜਮ ਦੁਆਰ ਜਾਂ ਪਕੜ ਚਲਾਇਆ, ਤਾਂ ਚੱਲਦਾ ਪਛਤਾਣਾ। ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਭਾਲ ਰਹੇ ਹਮ ਰਹਿਣ ਨਾ ਪਾਇਆ, ਜੀਵਤਿਆਂ ਮਰ ਰਹੀਐ। ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਭਾਲ ਰਹੇ ਹਮ ਰਹਿਣ ਨਾ ਪਾਇਆ, ਜੀਵਤਿਆਂ ਮਰ ਰਹੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟਨ ਧੰਨਵਾਦ ਹੈ, ਜਿਨ੍ਹਾਂ ਨੇ ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਹੈ। ਸੋਦਰ ਦੇ ਦੀਵਾਨ ਵਿੱਚ ਬਹੁਤ ਹੀ ਅਦਬ ਸਤਿਕਾਰ ਸਹਿਤ ਸੱਜ ਕਰਕੇ ਸਿੱਖ ਸੰਗਤਾਂ ਰੱਬੀ ਬਾਣੀ ਕੀਰਤਨ ਦੇ ਲਾਹੇ ਪ੍ਰਾਪਤ ਕਰ ਰਹੀਆਂ ਨੇ। ਉਪਰੰਤ ਲੜੀਵਾਰ ਚੱਲ ਰਹੀ ਗੁਰੂ ਸ਼ਬਦ ਦੀ ਵਿਚਾਰ ਦੇ ਤਹਿਤ ਅੱਜ ਦਾ ਪਾਵਨ ਬਚਨ ਧਨਾਸਰੀ ਰਾਗ ਦੇ ਵਿੱਚ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹੀ ਦਾ ਉਚਾਰਨ ਕੀਤਾ ਹੋਇਆ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 660 61 ਉੱਪਰ ਸੁਭਾਏਮਾਨ ਹੈ, ਦਾ ਮੂਲ ਪਾਠ ਆਪ ਸੰਗਤਾਂ ਨੇ ਸਰਵਣ ਕੀਤਾ ਹੈ। ਅੱਜ ਦੇ ਇਸ ਪਾਵਨ ਬਚਨ ਵਿੱਚ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਸੇਧ ਬਖਸ਼ਿਸ਼ ਕੀਤੀ ਹੈ ਕਿ ਹੇ ਪ੍ਰਾਣੀ, ਇਸ ਸੰਸਾਰ ਤੇ ਆ ਕਰਕੇ ਤੂੰ ਜਿਵੇਂ ਬਾਕੀ ਸਭ ਕੁਝ ਦਾ ਹਿਸਾਬ ਕਿਤਾਬ ਲਾਉਂਦਾ ਹੈ ਕਿ ਮੇਰੇ ਪਾਸ ਧਨ ਕਿੰਨਾ ਹੈ, ਇਸ ਦਾ ਤੈਨੂੰ ਗਿਆਨ ਹੈ, ਇਸ ਦਾ ਹਿਸਾਬ ਕਿਤਾਬ ਤੇਰੇ ਪਾਸ ਹੈ। ਤੇਰੇ ਪਾਸ ਪਦਾਰਥ ਕਿਤਨੇ ਨੇ, ਇਸ ਦਾ ਵੀ ਤੇਰੇ ਪਾਸ ਗਿਆਨ ਹੈ, ਤੇਰੇ ਕੋਲ ਹਿਸਾਬ ਕਿਤਾਬ ਹੈ। ਤੇਰੇ ਪਾਸ ਜ਼ਮੀਨ ਜਾਇਦਾਦ ਕਿਤਨੀ ਹੈ, ਇਸ ਦਾ ਵੀ ਹਿਸਾਬ ਕਿਤਾਬ ਤੇਰੇ ਕੋਲ ਹੈ। ਧਨ ਦੌਲਤ ਪਦਾਰਥ ਤੇਰੇ ਪਾਸ ਕਿਤਨੇ ਨੇ, ਇਹਦਾ ਲੇਖਾ ਜੋਖਾ ਤੇਰੇ ਕੋਲ ਹੈ। ਪਰ ਕੀ ਤੂੰ ਦੱਸ ਸਕਦਾ ਹੈ ਕਿ ਪ੍ਰਮਾਤਮਾ ਵੱਲੋਂ ਬਖਸ਼ਿਸ਼ ਕੀਤੇ ਹੋਏ ਸਵਾਸ ਤੇਰੇ ਪਾਸ ਕਿੰਨੇ ਹਨ? ਇਸ ਦਾ ਲੇਖਾ ਜੋਖਾ ਤੇਰੇ ਪਾਸ ਨਹੀਂ ਹੈ। ਅੱਜ ਦੇ ਇਸ ਪਾਵਨ ਬਚਨ ਵਿੱਚ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਸਮਝਾਉਣ ਦਾ ਯਤਨ ਕੀਤਾ ਹੈ। ਤੂੰ ਕਿਸ ਚੀਜ਼ ਦਾ ਮਾਲਕ ਹੈ, ਕਿਤਨੀ ਕੁ ਤੇਰੀ ਮਾਲਕੀਅਤ ਹੈ। ਜ਼ਿਕਰ ਕੀਤਾ ਹੈ ਕਿ ਇਹ ਪ੍ਰਾਣੀ, ਥੋੜ੍ਹਾ ਜਿਹਾ ਸੋਚ ਵਿਚਾਰ ਕੇ ਵੇਖ, ਤੇਰੇ ਇਸ ਸੰਸਾਰ ਤੇ ਰਹਿਣ ਵਾਸਤੇ ਦਿਨ ਤੇਰੇ ਕੋਲ ਕਿੰਨੇ ਕੁ ਹਨ। ਸਾਡੀ ਉਮਰ ਸਾਲਾਂ ਵਿੱਚ ਨਹੀਂ ਹੈ, ਸਾਡੀ ਉਮਰ ਮਹੀਨਿਆਂ ਵਿੱਚ ਨਹੀਂ ਹੈ, ਸਾਡੀ ਉਮਰ ਦਿਨਾਂ ਵਿੱਚ ਨਹੀਂ ਹੈ, ਸਾਡੀ ਉਮਰ ਸੁਆਸਾਂ ਦੇ ਵਿੱਚ ਹੈ। ਸਾਹ ਆਇਆ ਤਾਂ ਆਦਮੀ, ਨਹੀਂ ਆਇਆ ਤਾਂ ਖਤਮ ਹੈ। ਕਿ ਸਤਿਗੁਰੂ ਜੀ ਨੇ ਅੱਜ ਦੇ ਇਸ ਪਾਵਨ ਬਚਨ ਵਿੱਚ ਇਹ ਵੀ ਸੇਧ ਬਖਸ਼ਿਸ਼ ਕੀਤੀ ਹੈ ਕਿ ਸੰਸਾਰ ਦੇ ਉੱਤੇ ਬਹੁਤ ਬਹੁਤ ਵੱਡੀਆਂ ਵੱਡੀਆਂ ਵਸਤਾਂ ਤੂੰ ਖਰੀਦਦਾ, ਉਹਦੀ ਕੋਈ ਨਾ ਕੋਈ ਮੋਹਲਤ ਹੁੰਦੀ ਹੈ, ਗਰੰਟੀ ਲੈਂਦਾ, ਇਹਦੀ ਕਿੰਨੀ ਮੋਹਲਤ ਹੈ, ਇਹਦੀ ਕਿੰਨੀ ਗਰੰਟੀ ਹੈ। ਪਰ ਤੂੰ ਵਿਚਾਰ ਕੇ ਦੱਸ ਕਿ ਜਿਹੜਾ ਤੈਨੂੰ ਮਨੁੱਖਾ ਜਨਮ ਮਿਲਿਆ, ਸਰੀਰ ਮਿਲਿਆ ਹੈ, ਇਹਦੀ ਕੀ ਮੋਹਲਤ ਹੈ, ਭਾਵ ਇਸ ਦੀ ਕੀ ਗਰੰਟੀ ਹੈ। ਗੁਰੂ ਸਾਹਿਬ ਜੀ ਸਮਝਾ ਰਹੇ ਹਨ, ਅਸੀਂ ਇੱਕ ਦਮ ਦੀ ਮੋਹਲਤ ਵੀ ਨਹੀਂ ਦੇ ਸਕਦੇ। ਪਤਾ ਨਹੀਂ ਕਿ ਜਿਹੜਾ ਦਮ ਅੰਦਰ ਗਿਆ ਹੈ ਉਹ ਬਾਹਰ ਆਉਣਾ ਹੈ ਕਿ ਨਹੀਂ ਆਉਣਾ। ਬਸ ਅੱਧੇ ਦਮ ਦੀ ਗਰੰਟੀ ਹੈ। ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਗੁਰੂ ਨਾਨਕ ਚਮਤਕਾਰ ਵਿੱਚ ਭਾਈ ਮਰਦਾਨਾ ਜੀ ਦੇ ਨਾਲ ਵਿਚਾਰ ਵਟਾਂਦਰਾ ਇਹ ਕਰਦਿਆਂ ਪੁੱਛਿਆ ਸੀ, ਮਰਦਾਨਿਆ ਤੂੰ ਦੱਸ ਸਕਦਾ ਹੈ ਕਿ ਸੰਸਾਰ ਦੇ ਉੱਤੇ ਮਨੁੱਖ ਦੀ ਉਮਰ ਕਿੰਨੀ ਹੈ? ਤੇ ਮਰਦਾਨੇ ਨੇ ਆਖਿਆ ਸੀ, ਮਹਾਰਾਜ ਕੀ ਕਿਹਾ ਜਾ ਸਕਦਾ ਹੈ ਕਿ ਦਿਨ ਚੜ੍ਹਿਆ ਹੈ, ਪਤਾ ਨਹੀਂ ਕੱਲ੍ਹ ਆਉਣਾ ਕਿ ਨਹੀਂ ਆਉਣਾ। ਅੱਛਾ, ਤੈਨੂੰ ਇੰਨੀ ਲੰਬੀ ਉਮੀਦ ਹੈ ਸ਼ਾਮ ਤੱਕ ਜੀਵਨ ਦੀ। ਭਾਈ ਬਾਲੇ ਨੂੰ ਪੁੱਛਿਆ, ਉਸਨੇ ਵੀ ਜਵਾਬ ਦਿੱਤਾ ਕਿ ਮਹਾਰਾਜ ਕੀ ਕਿਹਾ ਜਾ ਸਕਦਾ ਹੈ ਕਿ ਅੱਜ ਰਾਤ ਪਈ ਹੈ, ਕੱਲ੍ਹ ਦਾ ਦਿਨ ਆਉਣਾ ਹੈ ਕਿ ਨਹੀਂ ਆਉਣਾ। ਤੈਨੂੰ ਵੀ ਲੰਬੀ ਉਮੀਦ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਣਾ ਕੀਤਾ, ਮਹਾਰਾਜ ਤੁਸੀਂ ਦੱਸੋ ਕਿ ਮਨੁੱਖ ਦੀ ਸੰਸਾਰ ਦੇ ਉੱਤੇ ਕਿਤਨੀ ਉਮਰ ਹੈ?
ਇਸੇ ਕਰਕੇ ਇਸ ਦਾ ਨਾਮ ਆਦਮੀ ਰੱਖਿਆ ਹੈ। ਇਹਦਾ ਜੇ ਸੰਧੀ ਵਿਸ਼ੇਸ਼ ਕਰੀਏ, ਆਦਮੀ, ਅੱਧੇ ਦਮ ਦਾ ਮਾਲਕ। ਭਾਵ ਇਹ ਕਹਿ ਸਕਦੇ ਹਾਂ ਗੁਰੂ ਨਾਨਕ ਸਾਹਿਬ ਜੀ ਕਿ ਅੱਧੇ ਦਮ ਦਾ ਇਹ ਮਾਲਕ ਹੈ, ਜਿਹੜਾ ਦਮ ਇਸ ਦੇ ਅੰਦਰ ਗਿਆ ਹੈ ਪਤਾ ਨਹੀਂ ਬਾਹਰ ਆਉਣਾ ਕਿ ਨਹੀਂ ਆਉਣਾ, ਇਸ ਦੀ ਕੋਈ ਗਰੰਟੀ ਨਹੀਂ ਹੈ, ਕੋਈ ਮੋਹਲਤ ਨਹੀਂ ਦਿੱਤੀ ਜਾ ਸਕਦੀ, ਪੂਰੇ ਦਮ ਦੀ ਵੀ ਮੋਹਲਤ ਨਹੀਂ ਦਿੱਤੀ ਜਾ ਸਕਦੀ। ਇਸ ਕਰਕੇ ਹੇ ਮਾਇਆ ਦੇ ਵਿੱਚ ਖਚਤ ਹੋਏ ਜੀਵ, ਤੂੰ ਵਿਚਾਰ ਕੇ ਵੇਖ, ਥੋੜਾ ਜਿਹਾ ਦਿਨ ਇਸ ਪਾਸੇ ਵੱਲ ਵੀ ਧਿਆਨ ਦੇ ਕਿ ਤੇਰਾ ਜੀਵਨ ਕਿੰਨੇ ਕੁ ਦਿਨ ਦਾ ਹੈ, ਕਿੰਨੇ ਕੁ ਦਿਨ ਦੀ ਤੇਰੀ ਸੰਸਾਰ ਦੀ ਯਾਤਰਾ ਹੈ, ਜਿਹਦੇ ਕਰਕੇ ਤੂੰ ਉਸ ਪ੍ਰਮਾਤਮਾ, ਉਸ ਵਾਹਿਗੁਰੂ ਨੂੰ ਕਿਉਂ ਨਹੀਂ ਯਾਦ ਕਰਦਾ, ਕਿਉਂ ਨਹੀਂ ਸਿਮਰਨ ਕਰਦਾ, ਬੰਦਗੀ ਕਰਦਾ। ਹਰ ਜਪਦਿਆਂ ਖਿੰਨ ਢਿੱਲ ਨਾ ਕੀਜੀ ਮੇਰੀ ਜਿੰਦੜੀਏ, ਮਤ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਉਹਦੇ ਵਾਸਤੇ ਢਿੱਲ ਨਾ ਕਰ, ਕੱਲ ਤੇ ਗੱਲ ਨਾ ਛੱਡ, ਪਤਾ ਨਹੀਂ ਹੈ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ। ਇਸ ਕਰਕੇ ਸਤਿਗੁਰੂ ਜੀ ਨੇ ਅੱਜ ਦੇ ਪਾਵਨ ਬਚਨ ਵਿੱਚ ਇਹੋ ਹੀ ਸਾਨੂੰ ਸਮਝਾਇਆ ਹੈ ਕਿ ਹੇ ਪ੍ਰਾਣੀ, ਸਮਾਂ ਸੀਮਤ ਹੈ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਬ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਕ ਜਿਉ ਕਹੋ ਕਵਨ ਵਿਦ ਕੀਜੈ। ਉਹ ਦਿਨ ਆਣ ਲੱਗਣਾ ਹੈ, ਸੋ ਦਿਨ ਆਵਣ ਲਾਗਾ, ਮਾਤ ਪਿਤਾ ਭਾਈ ਸੁਤ ਬੰਧਪ ਕਹਾਂ ਕੋ ਹੈ ਕਾਕਾ। ਬਾਬਾ ਫਰੀਦ ਜੀ ਨੇ ਵੀ ਆਪਣੀ ਬਾਣੀ ਵਿੱਚ ਜ਼ਿਕਰ ਕੀਤਾ, ਫਰੀਦਾ ਜੋ ਦੇਹ ਲੱਦੇ ਗਾਣਵੇ ਗਏ ਵਿਲਾੜ ਵਿਲਾੜ, ਕੋਠੇ ਧੁੱਕਣ ਕੇਤੜਾ ਪਿਰ ਨੀਂਦੜੀ ਨਵਾਰ। ਥੋੜੀਆਂ ਅੱਖਾਂ ਖੋਲ ਕੇ ਵੇਖ ਝਾਤੀ ਮਾਰ, ਕਿੰਨਾ ਚਿਰ ਤੂੰ ਕੋਠੇ ਤੇ ਦੌੜ ਸਕਦਾ ਹੈ। ਤੈਨੂੰ ਗਿਣਤੀ ਮਿਣਤੀ ਦੇ ਦਿਨ ਮਿਲੇ ਨੇ, ਸਵਾਸ ਮਿਲੇ ਨੇ, ਉਹਨਾਂ ਸਵਾਸਾਂ ਦੀ ਤੂੰ ਸਹੀ ਵਰਤੋਂ ਕਰ, ਸਹੀ ਢੰਗ ਦੇ ਨਾਲ ਉਹਦੀ ਵਰਤੋਂ ਕਰਕੇ ਸੰਸਾਰ ਵਿੱਚ ਜੀਵ। ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਇਹ ਸਵਾਸ ਵੀ ਉਸ ਵਾਹਿਗੁਰੂ ਦੇ ਦਿੱਤੇ ਨੇ, ਇਹ ਸਰੀਰ ਵੀ ਉਸ ਵਾਹਿਗੁਰੂ ਦਾ ਦਿੱਤਾ ਹੈ, ਤੇ ਜਿਹੜੀ ਵਿੱਚ ਜਿੰਦ ਹੈ, ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ, ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ। ਉਸ ਪਰਮਾਤਮਾ ਨੇ ਤੇਰੇ ਅੰਦਰ ਇਹ ਜੋਤ ਰੱਖੀ ਹੈ ਤਾਂ ਤੇਰਾ ਸੰਸਾਰ ਵਿੱਚ ਆਉਣਾ ਹੋਇਆ। ਸਤਿਗੁਰੂ ਜੀ ਇਹ ਸਮਝਾ ਰਹੇ ਨੇ ਕਿ ਜਿਸ ਵਾਹਿਗੁਰੂ ਨੇ ਤੈਨੂੰ ਸਵਾਸ ਦਿੱਤੇ ਨੇ, ਸਰੀਰ ਦਿੱਤਾ ਹੈ, ਤੇਰੇ ਵਿੱਚ ਜਿੰਦ ਰੱਖੀ ਹੈ, ਉਸ ਪਰਮਾਤਮਾ ਵਾਹਿਗੁਰੂ ਨੂੰ ਚਾਹਣਾ ਕਰ, ਉਹਦਾ ਨਾਮ ਜਪਣਾ ਕਰ। ਗੁਰੂ ਨਾਨਕ ਸਾਹਿਬ ਜੀ ਇਹ ਬਚਨ ਕਰਦੇ ਨੇ ਕਿ ਹੇ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ, ਤੂੰ ਸਭ ਦਾ ਮਦਦਗਾਰ ਹੈ, ਇਹ ਤੇਰੀ ਬਖਸ਼ਿਸ਼ ਹੀ ਹੋਵੇ, ਕਿਰਪਾ ਹੀ ਹੋਵੇ, ਤਾਂ ਹੀ ਸੰਸਾਰ ਤੇ ਮਨੁੱਖਾ ਜਨਮ ਲੈ ਕਰਕੇ ਮਨੁੱਖ ਨਾਮ ਜਪ ਸਕਦਾ ਹੈ, ਵਰਨਾ ਹੋਰ ਕੋਈ ਢੰਗ, ਹੋਰ ਕੋਈ ਤਰੀਕਾ ਨਹੀਂ ਹੈ ਜਿਹਦੇ ਨਾਲ ਉਹ ਤੇਰੀ ਮਿਹਰ ਦਾ ਪਾਤਰ ਬਣ ਸਕੇ। ਸਤਿਗੁਰੂ ਜੀ ਸਮਝਾ ਰਹੇ ਨੇ ਕਿ ਪ੍ਰਮਾਤਮਾ ਦਾ ਨਾਮ ਪ੍ਰਾਪਤ ਕਰਨ ਵਾਸਤੇ ਕੋਈ ਇਦਾਂ ਦਾ ਸਾਧਨ ਨਹੀਂ ਕਿ ਕੋਈ ਚੀਜ਼ ਗਹਿਣੇ ਰੱਖ ਦਿੱਤੀ ਜਾਵੇ, ਗਹਿਣੇ ਰੱਖ ਕੇ ਤੇਰਾ ਨਾਮ ਜਿਹੜਾ ਉਹ ਪ੍ਰਾਪਤ ਕੀਤਾ ਜਾਵੇ। ਧਨ ਦੌਲਤ ਪਦਾਰਥ ਇਤ ਆਦਿ, ਇਹ ਤਾਂ ਤੈਨੂੰ ਸਵਾਸ ਸਵਾਸ ਰਸਨਾ ਦੇ ਨਾਲ ਨਾਮ ਜਪਣਾ ਪੈਣਾ। ਸਤਿਗੁਰੂ ਜੀ ਬਚਨ ਕਰਦੇ ਹਨ ਕਿ ਬੰਦੇ ਦੇ ਪੂਰਬਲੇ ਲਿਖੇ ਹੋਏ ਕਰਮਾਂ ਦੇ ਅਨੁਸਾਰ ਹੀ ਉਹ ਆਪਣਾ ਜੀਵਨ ਸੰਸਾਰ ਤੇ ਬਸਰ ਕਰਦਾ ਹੈ। ਪਰ ਸੰਸਾਰ ਦੇ ਉੱਤੇ ਬਹੁਤ ਸਾਰੇ ਐਸੇ ਮਨੁੱਖ ਨੇ ਜਿਨ੍ਹਾਂ ਨੇ ਮਨੁੱਖਾ ਜਨਮ ਧਾਰਨ ਕਰਕੇ ਪ੍ਰਭੂ ਪ੍ਰਮਾਤਮਾ ਦਾ ਨਾਮ ਨਹੀਂ ਜਪਣਾ ਕੀਤਾ ਤੇ ਵਲਛਲ ਕਰਕੇ ਜ਼ਿੰਦਗੀ ਦੇ ਵਿੱਚ ਕਪਟੀ ਕਮਾਇਆ ਹੈ। ਆਖਰਕਾਰ ਜਦੋਂ ਸੰਸਾਰ ਦੀ ਯਾਤਰਾ ਸੰਪੰਨ ਹੋਈ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ, ਨੰਗਾ ਦੋਜਕ ਚਾਲਿਆ ਤਾਂ ਦਿਸੇ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਐਸੇ ਮਨੁੱਖ ਸੰਸਾਰ ਦੇ ਉੱਤੇ ਜਦੋਂ ਇਹ ਸਰੀਰ ਰੂਪੀ ਕੱਪੜਾ ਛੱਡ ਕੇ ਗਏ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਹੋਰ ਤਾਂ ਕੀ ਲੈ ਕੇ ਜਾਏਗਾ? ਇਹ ਜਿਹੜਾ ਸਰੀਰ ਕੱਪੜਾ ਤੂੰ ਲੈ ਕੇ ਇਸ ਸੰਸਾਰ ਤੇ ਆਇਆ, ਹੇ ਪ੍ਰਾਣੀ, ਤੂੰ ਇਹ ਵੀ ਇਸ ਦੁਨੀਆ ਤੇ ਛੱਡ ਕੇ ਚਲੇ ਜਾਣਾ। ਹਾਂ, ਤੇਰੇ ਨਾਲ ਕੁਝ ਜਾਏਗਾ, ਮੰਦਾ ਚੰਗਾ ਆਪਣਾ। ਇਸ ਸਰੀਰ ਦੇ ਨਾਲ ਕਮਾਇਆ ਹੋਇਆ ਮੰਦਾ ਤੇ ਚੰਗੇ ਕਰਮ ਜਿਹੜੇ ਨੇ ਉਹ ਤੇਰੇ ਨਾਲ ਪ੍ਰਮਾਤਮਾ ਦੀ ਦਰਗਾਹ ਵਿੱਚ ਜ਼ਰੂਰ ਜਾਣਗੇ। ਸਰੀਰ ਤਾਂ ਭਾਵਾਂ ਤੇਰੇ ਨਾਲ ਨਹੀਂ ਜਾਏਗਾ, ਪਰ ਆਪਣੇ ਇਸ ਸਰੀਰ ਨਾਲ ਕਮਾਏ ਹੋਏ ਕਰਮ ਜਿਹੜੇ ਨੇ ਉਹ ਤੇਰੇ ਨਾਲ ਜ਼ਰੂਰ ਜਾਣਗੇ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵਦੇ। ਜਿਨ੍ਹਾਂ ਨੇ ਕੇਵਲ ਤਾਂ ਕੇਵਲ ਮਨੁੱਖਾ ਜਨਮ ਦੇ ਵਿੱਚ ਹੁਕਮ ਕਰਕੇ ਮਨ ਭਾਉਂਦੇ ਕਰਮ ਕੀਤੇ। ਹੁਕਮ ਕੀਏ, ਫਲਾਨੇ ਦਾ ਬੜਾ ਹੁਕਮ ਚੱਲਦਾ ਹੈ, ਉਹਦੀ ਬੜੀ ਗੱਲ ਹੈ। ਮਨ ਭਾਵਦੇ ਦਾ ਮਤਲਬ ਹੈ ਐਸਾ ਜੀਵਨ ਜੀਆ ਜੋ ਉਹਦੇ ਮਨ ਨੂੰ ਚੰਗਾ ਲੱਗਦਾ ਸੀ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ, ਨੰਗਾ ਦੋਜਕ ਚਾਲਿਆ। ਨੰਗੇ ਦਾ ਮਤਲਬ ਇਹ ਹੈ ਕਿ ਉਸਦੇ ਸਾਰੇ ਕੀਤੇ ਹੋਏ ਕਰਮ ਜਿਹੜੇ ਉਹਦੇ ਸਾਹਮਣੇ ਰੱਖ ਦਿੱਤੇ।
ਨੰਗਾ ਦੋਜਕ ਚਾਲਿਆ ਤਾਂ ਦਿਸੇ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਐ ਮਨੁੱਖ, ਸੰਸਾਰ ਤੋਂ ਜਾਂਦੇ ਸਮੇਂ ਉਸ ਪ੍ਰਮਾਤਮਾ ਦੇ ਦਰਗਾਹ ਦੇ ਵਿੱਚ ਤੂੰ ਆਪਣੇ ਔਗਣ ਜਿਹੜੇ ਕੀਤੇ ਸਨ, ਉਸ ਵਕਤ ਉਹਨਾਂ ਔਗਣਾਂ ਨੂੰ ਵੇਖ ਵੇਖ ਕਰਕੇ ਤੈਨੂੰ ਪਸ਼ਚਾਤਾਪ ਹੁੰਦਾ ਹੈ। ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਧਾਇਆ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਅੱਗੇ ਕਰਨੀ ਕੀਰਤ ਬਾਚੀਏ ਬਹਿ ਲੇਖਾ ਕਰ ਸਮਝਾਇਆ। ਥਾਉ ਨਾ ਹੋਵੀ ਪਾਉਂਦੀ ਹੁਣ ਸੁਣੀਏ ਕਿਆ ਰਵਾਇਆ, ਮਨ ਅੰਧੇ ਜਨਮ ਗਵਾਇਆ। ਸਾਰਾ ਜਨਮ ਗਵਾ ਕੇ ਆ ਗਿਆ। ਭਾਵ ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਆ। ਪ੍ਰਮਾਤਮਾ ਦਾ ਨਾਮ ਜਪੇ ਬਗੈਰ ਇਹ ਸਾਰਾ ਮਨੁੱਖਾ ਜਨਮ ਅਜਾਈ ਚਲਾ ਗਿਆ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਸਾਰਾ ਜਨਮ ਜਿਹੜਾ ਸੀ ਉਹ ਅਕਾਰਥਾ ਹੀ ਚਲਾ ਗਿਆ, ਨਾਮ ਨਹੀਂ ਜਪਿਆ। ਅੱਜ ਦੇ ਪਾਵਨ ਬਚਨ ਵਿੱਚ ਸਾਨੂੰ ਸਤਿਗੁਰੂ ਜੀ ਨੇ ਇਹ ਸੇਧ ਬਖਸ਼ਿਸ਼ ਕੀਤੀ ਹੈ ਕਿ ਹੇ ਪ੍ਰਾਣੀ, ਜਦੋਂ ਤੱਕ ਤੂੰ ਇਸ ਸੰਸਾਰ ਵਿੱਚ ਰਹਿਣਾ ਹੈ, ਪਤਾ ਨਹੀਂ ਕਿੰਨੇ ਦਿਨ ਤੱਕ ਰਹਿਣਾ ਹੈ, ਪਤਾ ਨਹੀਂ ਅਸੀਂ ਕਿੰਨੇ ਸਮੇਂ ਦੇ ਇਸ ਸੰਸਾਰ ਵਿੱਚ ਰਹਿਣ ਵਾਸਤੇ ਸਾਡੇ ਕੋਲ ਮੋਹਲਤ ਹੈ। ਵੈਸੇ ਤਾਂ ਗੁਰਬਾਣੀ ਨੇ ਤੁਲਨਾ ਕੀਤੀ ਹੈ ਕਿ ਸਾਡਾ ਇਸ ਸੰਸਾਰ ਤੇ ਰਹਿਣਾ ਪ੍ਰਾਹੁਣਿਆਂ ਵਾਂਗ ਹੈ। ਜੈਸੇ ਰਹਿਣ ਪ੍ਰਾਹੁਣੇ ਉੱਠ ਚਲਸੀ ਪ੍ਰਭਾਤ, ਬਸ ਉਸ ਤਰ੍ਹਾਂ ਦੀ ਸਾਨੂੰ ਸਮਾਂ ਮਿਲਿਆ ਸੰਸਾਰ ਤੇ ਪ੍ਰਾਹੁਣਿਆਂ ਵਾਂਗ ਰਹਿਣ ਵਾਲਾ। ਪਰ ਫਿਰ ਵੀ ਇਹ ਯਤਨ ਕਰ, ਜਿੰਨਾ ਚਿਰ ਤੂੰ ਸੰਸਾਰ ਤੇ ਰਹਿਣਾ ਹੈ ਓਨਾ ਚਿਰ ਦੋ ਕੰਮ ਜ਼ਰੂਰ ਕਰ। ਕੀ ਕਰ? ਬਾਣੀ ਪੜ੍ਹਿਆ ਕਰ ਤੇ ਬਾਣੀ ਸੁਣਿਆ ਕਰ। ਕਿਉਂਕਿ ਸਾਡਾ ਜੀਵਨ ਦਾ ਮਨੋਰਥ ਵੀ ਇਹੋ ਹੀ ਆਇਓ ਪੜਨ ਸੁਣਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਅਸੀਂ ਸੰਸਾਰ ਤੇ ਆਏ ਇਸ ਕਰਕੇ ਸੀਗੇ ਕਿ ਬਾਣੀ ਪੜ੍ਹੀ ਜਾਵੇ, ਬਾਣੀ ਸੁਣੀ ਜਾਵੇ। ਅੱਜ ਸਾਡੇ ਕੋਲ ਸਮਾਂ ਬਾਣੀ ਪੜ੍ਹਨ ਜੋਗਾ ਨਹੀਂ ਰਹਿ ਗਿਆ। ਸਾਡਾ ਰੁਝਾਨ ਜਿਹੜਾ ਬਾਣੀ ਪੜ੍ਹਾਉਣ ਵਾਲੇ ਪਾਸੇ ਹੋ ਗਿਆ, ਬਾਣੀ ਪੜ੍ਹਨ ਵਾਲੇ ਪਾਸੇ ਘਟ ਗਿਆ। ਇਸ ਕਰਕੇ ਠੀਕ ਹੈ, ਅਸੀਂ ਬਾਣੀ ਪੜ੍ਹਾਉਣੀ ਵੀ ਹੈ, ਪਰ ਬਾਣੀ ਪੜ੍ਹਨੀ ਵੀ ਹੈ। ਬਾਣੀ ਪੜ੍ਹਾਉਣ ਵਾਲੇ ਪਾਸੇ ਰੁਝਾਨ, ਬਾਣੀ ਪੜ੍ਹਨ ਵਾਲੇ ਪਾਸੇ ਸਾਡਾ ਰੁਝਾਨ ਘਟਦਾ ਜਾ ਰਿਹਾ ਹੈ। ਹੋਰ ਤਾਂ ਹੋਰ ਦੀਆਂ ਗੱਲਾਂ ਰਹੀਆਂ, ਜੇ ਅਸੀਂ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਣਾ ਹੋਵੇ ਤਾਂ ਵੀ ਅਸੀਂ ਨਿਰਭਰ ਕਿਸੇ ਤੇ ਰਹਿੰਦੇ ਹਾਂ ਕਿ ਕੋਈ ਆ ਕੇ ਕਰੇ। ਬਾਣੀ ਪੜ੍ਹਨੀ, ਬਾਣੀ ਸੁਣਨੀ, ਇਹ ਸਾਡੇ ਜੀਵਨ ਵਿੱਚੋਂ ਸਿਧਾਂਤ ਖਤਮ ਹੁੰਦਾ ਜਾ ਰਿਹਾ ਹੈ। ਧਿਆਨ ਮਾਰ ਕੇ ਵੇਖ ਲਈਏ, 48 ਘੰਟੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਹੁੰਦਾ ਹੈ, ਉਸ ਸਾਰੇ ਸਮੇਂ ਦੇ ਵਿੱਚੋਂ ਕਿੰਨੀ ਬਾਣੀ ਘਰ ਵਿੱਚ ਸੁਣੀ ਜਾਂਦੀ ਹੈ, ਕਿੰਨਾ ਆਪਾਂ ਪਾਠ ਸੁਣਦੇ ਹਾਂ। ਸਤਿਗੁਰੂ ਜੀ ਇਹ ਸਮਝਾ ਰਹੇ ਹਨ ਕਿ ਅਸੀਂ ਆਏ ਇਸ ਸੰਸਾਰ ਤੇ, ਸਾਡਾ ਮੰਤਵ ਇਹੋ ਸੀ ਬਾਣੀ ਪੜ੍ਹਨ ਵਾਸਤੇ ਤੇ ਬਾਣੀ ਸੁਣਨ ਵਾਸਤੇ। ਪਰ ਹੋਇਆ ਕਿ ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਅਸੀਂ ਬਾਣੀ ਨਾ ਪੜ੍ਹੀ ਨਾ ਸੁਣੀ ਤੇ ਹੋਰ ਹੋਰ ਕੰਮਾਂ ਦੇ ਵਿੱਚ ਲੱਗ ਕਰਕੇ ਆਪਣਾ ਮਨੁੱਖਾ ਜਨਮ ਜਿਹੜਾ ਅਜਾਈ ਗਵਾ ਕਰਕੇ ਚਲੇ ਗਏ। ਸਤਿਗੁਰੂ ਜੀ ਇਹ ਸਮਝਾ ਰਹੇ ਨੇ ਕਿ ਭਾਈ ਅਸੀਂ ਸਾਰਾ ਸੰਸਾਰ ਗਾਹ ਕੇ ਵੇਖ ਲਿਆ, ਇਹ ਸਾਰੇ ਸੰਸਾਰ ਵਿੱਚ ਸਾਨੂੰ ਕੋਈ ਵੀ ਮਨੁੱਖ ਐਸਾ ਨਹੀਂ ਮਿਲਿਆ ਜਿਹੜਾ ਇਸ ਸੰਸਾਰ ਵਿੱਚ ਸਦੀਵੀ ਕਾਲ ਵਾਸਤੇ ਰਹਿਣ ਵਾਲਾ ਹੋਵੇ। ਤੇ ਕੇਵਲ ਤਾਂ ਕੇਵਲ ਇਸ ਪਾਸੇ ਵੱਲ ਧਿਆਨ ਦੇਣਾ ਹੈ ਕਿ ਸੰਸਾਰ ਦੇ ਉੱਤੇ ਆਪਣੇ ਜੀਂਦਿਆਂ ਜੀ, ਮਰ ਕੇ ਤੇ ਬੰਦਾ ਕਹੇ ਕਿ ਮੈਂ ਨਸ਼ਾ ਪੱਤਾ ਛੱਡ ਦਿੱਤਾ, ਉਹ ਤੇ ਛੱਡ ਹੀ ਦੇਣਾ। ਮਰ ਕੇ ਆਖੇ ਕਿ ਮੈਂ ਚੁਗਲੀ ਨਿੰਦਿਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਛੱਡ ਦਿੱਤਾ, ਉਹਦਾ ਛੱਡਣਾ ਕੋਈ ਵੱਡੀ ਗੱਲ ਨਹੀਂ। ਆਪਣੇ ਜਿਉਂਦਿਆਂ ਜੀ ਇਹਨਾਂ ਦਾ ਤਿਆਗ ਕਰਨਾ, ਇਹ ਹੈ ਮਰ ਕੇ ਜੀਣਾ। ਆਓ ਸਮਾਂ ਸੀਮਤ ਹੈ, ਸਤਿਗੁਰੂ ਜੀ ਦਾ ਪਾਵਨ ਬਚਨ ਜੋ ਅੱਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਉਹਦੀ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰੀਏ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪਹਿਲਾ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਹਮ ਆਦਮੀ, ਆਮ ਕਰਕੇ ਅਸੀਂ ਆਦਮੀ ਪੜ੍ਹਦੇ ਹਾਂ, ਜੇ ਦਾ ਸੰਧੀ ਵਿਸ਼ੇਸ਼ ਕਰੀਏ ਤੇ ਬਣਦਾ ਹੈ ਆਦਮੀ, ਅੱਧਾ ਦਮ, ਤਾਂ ਇਸ ਦਾ ਨਾਂ ਰੱਖਿਆ ਆਦਮੀ ਜਾਂਦਾ। ਇਹ ਅੱਧੇ ਦਮ ਦਾ ਮਾਲਕ ਹੈ। ਵੱਖਰੀ ਗੱਲ ਕਹੀ ਜਾਵੇ ਕਿ ਮੈਂ ਕੋਠੀਆਂ ਦਾ ਮਾਲਕ, ਆ ਪਲਾਟਾਂ ਦਾ ਮਾਲਕ, ਆ ਜ਼ਮੀਨਾਂ ਜਾਇਦਾਦਾਂ ਦਾ ਮਾਲਕ। ਗੁਰੂ ਸਾਹਿਬ ਹੱਸਦੇ ਨੇ ਉਦੋਂ ਇਸ ਦੇ ਉੱਤੇ, ਕਹਿੰਦੇ ਹੈ ਤੂੰ ਅੱਧੇ ਦਮ ਦਾ ਮਾਲਕ ਤੇ ਆਪਣੀਆਂ ਕਿਵੇਂ ਸੰਸਾਰ ਦੇ ਉੱਤੇ ਵਡਿਆਈਆਂ ਕਰ ਰਿਹਾ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ। ਸਤਿਗੁਰੂ ਬਚਨ ਕਰਦੇ ਹਨ, ਇੱਕ ਪੂਰੇ ਦਮ ਦੀ ਮੋਹਲਤ ਨਹੀਂ ਦਿੱਤੀ ਜਾ ਸਕਦੀ। ਅੱਧੇ ਦਮ ਦੀ ਤਾਂ ਗੱਲ ਹੈ ਕਿ ਜਿਹੜਾ ਅਸੀਂ ਸਵਾਸ ਲਿਆ ਹੈ ਉਹ ਪਤਾ ਨਹੀਂ ਸਵਾਸ ਬਾਹਰ ਆਉਣਾ ਕਿ ਨਹੀਂ ਆਉਣਾ। ਪੂਰੇ ਦਮ ਦੀ ਅਸੀਂ ਮੋਹਲਤ ਨਹੀਂ ਦੇ ਸਕਦੇ ਕਿ ਜਿਹੜਾ ਦਮ ਅੰਦਰ ਗਿਆ ਉਹ ਬਾਹਰ ਆਵੇਗਾ ਵੀ ਕਿ ਨਹੀਂ ਆਵੇਗਾ। ਇਹ ਹੈ ਸਾਡੀ ਉਮਰ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ। ਪਰ ਸਤਿਗੁਰੂ ਜੀ ਸਾਨੂੰ ਕਹਿਣਾ ਕੀ ਚਾਹੁੰਦੇ ਹਨ, ਇਹ ਕਹਿ ਕੇ ਸਮਝਾ ਰਹੇ ਹਨ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪਰਾਣਾ। ਸਤਿਗੁਰੂ ਜੀ ਸਾਨੂੰ ਸਮਝਾ ਰਹੇ ਹਨ, ਨਾਨਕ ਬਿਨਵੈ ਬੇਨਤੀ ਕਰਦੇ ਨੇ ਕਿ ਭਾਈ ਤਿਸੇ ਸਰੇਵੋ, ਉਸ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰੋ, ਨਾਮ ਜਪੀਏ ਉਸ ਅਕਾਲ ਪੁਰਖ ਪਰਮਾਤਮਾ ਦਾ। ਕਿਹਦਾ? ਜਿਸ ਕੈ ਜੀ ਪ੍ਰਾਣਾ।
ਜਿਸ ਨੇ ਸਾਨੂੰ ਇਹ ਜਿੰਦ ਦਿੱਤੀ ਹੈ ਤੇ ਜਿਸ ਪ੍ਰਮਾਤਮਾ ਨੇ ਸਾਡੇ ਵਿੱਚ ਸਵਾਸ ਪਾਏ ਨੇ, ਉਹਦਾ ਸਿਮਰਨ ਕਰਨਾ ਕਰੀਏ, ਉਹਨੂੰ ਯਾਦ ਕਰਨਾ ਕਰੀਏ, ਕੱਲ ਤੇ ਨਾ ਕਰੀਏ ਗੱਲ। ਨਹਿ ਬਿਲੰਬ ਧਰਮਿੰਗ ਬਿਲੰਬ ਪਾਪਿੰਗ। ਅਸੀਂ ਕੱਲ ਤੇ ਗੱਲ ਛੱਡੀ ਹੈ ਕਿ ਕੱਲ ਜਾਵਾਂਗੇ ਗੁਰੂ ਦੇ ਕੋਲ, ਕੱਲ ਛਕਾਂਗੇ। ਦਾਤਾਂ ਦੀ ਜਦੋਂ ਗੱਲ ਆਉਂਦੀ ਆ ਨਾ, ਗੁਰੂ ਸਾਹਿਬ ਦੇ ਕੋਲ ਝੋਲੀ ਮੰਗ ਕੇ ਅੱਡਦੇ ਆ ਤੇ ਮਹਾਰਾਜ ਗੁਰੂ ਸਾਹਿਬ ਜੀ ਕਹਿੰਦੇ ਕਦੋਂ ਦਈਏ ਦਾਤ? ਤੇ ਕਹਿੰਦਾ ਜੀ ਹੁਣੇ ਦੇ ਦਿਓ, ਆਏ ਹੀ ਹੈ। ਪਰ ਨਾਮ ਦੀ ਗੱਲ ਜਦੋਂ ਆਉਂਦੀ ਹੈ, ਇਹ ਕੱਲ ਤੇ। ਅੰਮ੍ਰਿਤ ਕਦੋਂ ਛਕਣਾ ਹੈ? ਕੱਲ ਛਕਾਂਗੇ, ਪਰ ਦਾਤਾਂ ਅੱਜ ਹੀ ਚਾਹੀਦੀਆਂ ਨੇ। ਭਾਵ ਦਾਤਾਂ ਅੱਜ ਚਾਹੀਦੀਆਂ ਨੇ, ਦਤਾਰ ਕੱਲ ਚਾਹੀਦਾ ਹੈ। ਸਤਿਗੁਰੂ ਜੀ ਕਹਿੰਦੇ ਨਹੀਂ, ਦਤਾਰ ਨੂੰ ਮੰਗ, ਦਾਤਾਂ ਆਪੇ ਹੀ ਆ ਜਾਣਗੀਆਂ। ਹੇ ਪ੍ਰਾਣੀ, ਉਸ ਪ੍ਰਮਾਤਮਾ ਵਾਹਿਗੁਰੂ ਨੂੰ ਚੇਤੇ ਕਰ ਜਿਸ ਵਾਹਿਗੁਰੂ ਨੇ ਤੈਨੂੰ ਬਹੁਤ ਅਮੋਲਕ ਦਾਤ ਦਿੱਤੀ ਹੈ ਸਵਾਸਾਂ ਦੀ। ਇਹ ਸਵਾਸਾਂ ਦੀ ਪੂੰਜੀ ਤੇਰੇ ਅੰਦਰ ਜੋ ਪਾਈ ਹੈ। ਗੁਰਬਾਣੀ ਵਿੱਚ ਜ਼ਿਕਰ ਆਉਂਦਾ, ਕਿਸੇ ਸ਼ਾਇਰ ਨੇ ਇਹ ਬਚਨ ਵੀ ਆਖੇ ਨੇ ਕਿ ਨਾਮ ਜਪਨ ਕੋ ਜਿਹਵਾ ਦਿੱਤੀ, ਹਰ ਦਰਸ਼ਨ ਕੋ ਅੱਖੀ, ਇੱਕ ਇੱਕ ਨਾਮ ਅਮੋਲਕ ਜਾਂਦਾ, ਹੱਥ ਨਾ ਆਵੈ ਲੱਖੀ। 24,000 ਸਵਾਸ ਬੰਦੇ ਦਾ ਆਮਦਨ ਮੂਲ ਨਾ ਥੀਵੈ, ਜਿਸ ਬੰਦੇ ਨੂੰ ਇੰਨਾ ਘਾਟਾ ਸੋ ਬੰਦਾ ਕਿਉਂ ਜੀਵੇ। 24,000 ਸਵਾਸ ਅਸੀਂ ਲੈ ਰਹੇ ਹਾਂ, ਇਹਦੇ ਵਿੱਚ ਵੱਧ ਕੁਝ ਨਹੀਂ ਰਿਹਾ। ਜਿਸ ਬੰਦੇ ਨੂੰ ਇੰਨਾ ਘਾਟਾ ਰੋਜ਼ ਦਾ ਪੈ ਰਿਹਾ ਹੋਵੇ, ਉਹ ਬੰਦਾ ਜੀਂਦਾ ਕਿੱਦਾਂ ਤੁਰਿਆ ਫਿਰਦਾ, ਦੁਨੀਆ ਤੇ ਤੁਰਿਆ ਕਿੱਦਾਂ ਫਿਰਦਾ ਇੰਨਾ ਘਾਟਾ ਕਹਿ ਕੇ। ਵਪਾਰ 'ਚ ਘਾਟਾ ਪੈ ਜੇ ਚਿੰਤਾ ਕਰਦਾ, ਧਨ ਦੌਲਤ ਦਾ ਘਾਟਾ ਪੈ ਜੇ ਫਿਕਰ ਕਰਦਾ, ਯਤਨ ਕਰਦਾ ਹੈ, ਪਰ ਜਿਹੜਾ ਸਵਾਸਾਂ ਦਾ ਨਿਤਾ ਪ੍ਰਤੀ ਘਾਟਾ ਪੈ ਰਿਹਾ, ਤੇਰਾ ਘਾਟਾ ਕੌਣ ਪੂਰਾ ਕਰੂਗਾ? ਸਤਿਗੁਰੂ ਜੀ ਸਮਝਾ ਰਹੇ ਹਨ, ਅੰਧੇ ਜੀਵਨਾ ਵਿਚਾਰ ਦੇਖ ਕੇਤੇ ਕੇ ਦਿਨਾ ਰਹਾਉ। ਸ਼ਬਦ ਵਰਤਿਆ ਅੰਧੇ, ਅੰਨਾ ਸਾਨੂੰ ਤਾਂ ਦਿਖਦਾ ਸਤਿਗੁਰੂ ਜੀ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੇ ਬਹੁ ਰੋਲ ਘਚੋਲਾ। ਸਤਿਗੁਰੂ ਜੀ ਕਹਿੰਦੇ ਮਾਇਆ ਧਾਰੀ ਬੰਦਾ ਜਿਹੜਾ ਨਾ ਉਹ ਅੰਨਾ ਨਹੀਂ, ਅੰਨਾ ਨਹੀਂ, ਉਹਨੂੰ ਦਿਖਦਾ, ਬੋਲਾ ਵੀ ਨਹੀਂ, ਉਹਨੂੰ ਸੁਣਦਾ, ਉਹਨੂੰ ਸਭ ਕੁਝ ਸੁਣਦਾ ਪਰ ਗੁਰੂ ਦੀ ਗੱਲ ਨਹੀਂ ਸੁਣਦਾ, ਕੀਰਤਨ ਨਹੀਂ ਸੁਣਦਾ, ਇਸ ਕਰਕੇ ਬੋਲਾ ਹੈ, ਪਾਠ ਨਹੀਂ ਸੁਣਦਾ, ਇਸ ਕਰਕੇ ਬੋਲਾ, ਸ਼ਬਦ ਦੀ ਵਿਚਾਰ ਨਹੀਂ ਸੁਣਦਾ, ਇਸ ਪਾਸਿਓਂ ਉਹ ਬੋਲਾ ਹੈ, ਸੰਸਾਰ ਦੀਆਂ ਸਾਰੀਆਂ ਗੱਲਾਂ ਸੁਣਦਾ ਹੈ। ਅੰਨਾ ਇਸ ਕਰਕੇ ਹੈ ਕਿ ਬਾਕੀ ਉਹਨੂੰ ਸਭ ਕੁਝ ਦਿਖਦਾ ਪਰ ਗੁਰੂ ਨਾਨਕ ਦੇ ਘਰ ਦਾ ਦਰ ਨਹੀਂ ਦਿਖਦਾ। ਇਸ ਕਰਕੇ ਮਾਇਆ ਧਾਰੀ ਜਿਹੜਾ ਨਾ ਉਹ ਅੰਨਾ ਹੈ। ਅੰਧੇ ਜੀਵਨਾ ਵਿਚਾਰ ਦੇਖ ਕੇਤੇ ਕੇਦਨਾ, ਹੇ ਮਾਇਆ ਦੇ ਵਿੱਚ ਗੜੁੰਦ ਹੋਏ ਜੀਵ, ਵਿਚਾਰ ਕੇ ਵੇਖ ਤਾਂ ਸਹੀ, ਕਦੇ ਹਿਸਾਬ ਕਿਤਾਬ ਲਾ ਤਾਂ ਸਹੀ, ਤੇਰੇ ਜ਼ਿੰਦਗੀ ਦੇ ਦਿਨ ਬਾਕੀ ਰਹਿ ਕਿੰਨੇ ਗਏ ਨੇ, ਕਿੰਨਾ ਕੁ ਸਮਾਂ ਤੇਰੇ ਕੋਲ ਬਾਕੀ ਹੈ। ਰਹਾਉ ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ।
ਸਾਸ ਮਾਸ, ਸਾਸ ਦਾ ਮਤਲਬ ਜਿਹੜੇ ਅਸੀਂ ਲੈ ਰਹੇ ਹਾਂ, ਮਾਸ ਦਾ ਮਤਲਬ ਸਰੀਰ, ਸਭ ਜੀਉ ਜਿਹੜਾ ਜਿੰਦ, ਇਹ ਵਾਹਿਗੁਰੂ ਸਭ ਕੁਝ ਤੇਰਾ ਹੀ ਹੈ, ਇਹ ਤੇਰਾ ਦਿੱਤਾ ਹੈ। ਸਵਾਸ ਵੀ ਤੇਰੇ ਦਿੱਤੇ ਨੇ, ਇਹ ਸਰੀਰ ਵੀ ਤੇਰਾ ਦਿੱਤਾ ਹੈ, ਇਹ ਜਿਹੜੀ ਜਿੰਦ ਹੈ ਤੇਰੀ ਦਿੱਤੀ ਹੈ। ਤੂੰ ਮੈਂ ਖਰਾ ਪਿਆਰਾ ਵਾਹਿਗੁਰੂ ਜੀ, ਤੂੰ ਮੈਂ ਮੈਨੂੰ ਖਰਾ ਲੱਗੇ ਚੰਗਾ ਲੱਗੇ, ਭਾਵੇਂ ਮੈਂ ਤੇਰਾ ਨਾਮ ਜਪਾਂ, ਭਾਵ ਤੈਨੂੰ ਮੈਂ ਚੰਗਾ ਲੱਗਾ, ਤੂੰ ਮੈਨੂੰ ਵਾਹਿਗੁਰੂ ਇਹ ਨਾਮ ਦੀ ਦਾਤ ਬਖਸ਼ਿਸ਼ ਕਰ। ਨਾਨਕ ਸਾਇਰੇਵ ਕਹਿਤ ਹੈ ਸੱਚੇ ਪਰਵਰਦਗਾਰਾ। ਨਾਨਕ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਢਾਡੀ ਇਹ ਆਖਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਸਭ ਕੁਝ ਤੇਰਾ ਦਿੱਤਾ ਹੋਇਆ ਹੈ, ਇਹ ਸਵਾਸ ਵੀ ਤੇਰੇ ਦਿੱਤੇ ਨੇ, ਇਹ ਜੀਵ ਵੀ ਤੇਰਾ ਦਿੱਤਾ ਹੈ, ਇਹ ਮਾਸ ਵੀ ਤੇ ਜਿੰਦ ਵੀ ਤੇਰੀ ਦਿੱਤੀ ਹੋਈ ਹੈ। ਜੇ ਤੂੰ ਕਿਸੇ ਨਾ ਦੇਹੀ ਮੇਰੇ ਸਾਹਿਬਾ, ਕਿਆ ਕੋ ਕੱਢੇ ਗਹਿਣਾ। ਜੇ ਤੂੰ ਕਿਸੇ ਜੀਵ ਤੇ ਕਿਰਪਾ ਨਾ ਕਰੇ ਤਾਂ ਇਹ ਪ੍ਰਮਾਤਮਾ ਦੇ ਨਾਮ ਜਪਣ ਦੀ ਦਾਤ ਨਹੀਂ ਮਿਲ ਸਕਦੀ। ਕਿਆ ਕੋ ਕੱਢੇ ਗਹਿਣਾ। ਗਹਿਣਾ ਹੁੰਦਾ ਹੈ ਕਿ ਅਸੀਂ ਕੋਈ ਚੀਜ਼ ਪ੍ਰਾਪਤ ਕਰਨੀ ਤੇ ਗਹਿਣੇ ਰੱਖ ਕੇ ਲੈ ਲਈ। ਆਹ ਜ਼ਮੀਨ ਫਲਾਣੇ ਨੇ ਗਹਿਣੇ ਰੱਖ ਕੇ ਆਪਣਾ ਸੋਨਾ ਚਾਂਦੀ ਗਹਿਣਾ ਰੱਖਿਆ ਤੇ ਉਹਦੇ ਕੋਲ ਆਹ ਫਲਾਨੀ ਵਸਤੂ ਲੈ ਲਈ। ਸਤਿਗੁਰੂ ਜੀ ਕਹਿੰਦੇ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਸੰਸਾਰ ਦੀ ਪਦਾਰਥ ਕੋਈ ਐਸਾ ਨਹੀਂ ਜਿਹੜਾ ਗਹਿਣਾ ਰੱਖ ਕੇ ਨਾਮ ਲੈ ਲਈਏ। ਵੀ ਮਹਾਰਾਜ ਆ ਮੈਂ ਧਨ ਗਹਿਣੇ ਵਿੱਚ ਰੱਖ ਦਿੱਤਾ ਤੇ ਨਾਮ ਦੇ ਦਿਓ, ਆਹ ਸੋਨਾ ਚਾਂਦੀ ਗਹਿਣੇ ਵਿੱਚ ਰੱਖ ਦਿੱਤਾ ਤੇ ਨਾਮ ਦੇ ਦਿਓ। ਸਤਿਗੁਰੂ ਜੀ ਬਚਨ ਕਰਦੇ ਹਨ ਕਿ ਇਹ ਪ੍ਰਾਣੀ, ਇਹ ਪ੍ਰਮਾਤਮਾ ਦਾ ਨਾਮ ਕੋਈ ਸੰਸਾਰ ਦੀ ਵਸਤੂ ਗਹਿਣੇ ਰੱਖ ਕੇ ਨਹੀਂ ਲਿਆ ਜਾ ਸਕਦਾ। ਇਹ ਜਪਣਾ ਪੈਣਾ ਹੈ, ਇਹ ਪੜ੍ਹਨਾ ਪੈਣਾ, ਗੁਰੂ ਕੋਲ ਆਉਣਾ ਪੈਣਾ ਹੈ। ਨਾਨਕ ਵਿਨਵੈ ਸੋ ਕਿਛ ਪਾਈਏ, ਪੂਰਬ ਲਿਖੇ ਕਾ ਲੈਣਾ। ਪੂਰਬ ਲਿਖੇ ਦਾ ਭਾਵ ਜਿਹੜੇ ਪੂਰਬਲੇ ਕਰਮਾਂ ਦੇ ਜਿਹੜੇ ਸਾਡੇ ਸੰਸਕਾਰ ਨੇ ਨਾ, ਉਸੇ ਦੇ ਮੁਤਾਬਕ ਹੀ ਸਾਨੂੰ ਇਸ ਸੰਸਾਰ ਦੇ ਉੱਤੇ ਇਹ ਦੁੱਖ ਸੁੱਖ ਪ੍ਰਾਪਤ ਹੁੰਦੇ ਨੇ। ਨਾਮ ਖਸਮ ਕਾ ਚਿੱਤ ਨਾ ਕੀਆ, ਕਪਟੀ ਕਪਟ ਕਮਾਣਾ। ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਚੇਤੇ ਨਹੀਂ ਕੀਤਾ, ਕਪਟੀ ਛਲ ਤੇ ਜ਼ਿੰਦਗੀ ਤੇ ਵਲਸ਼ਾਲੀ ਕੀਤੇ, ਉਹਨਾਂ ਨੇ ਐਸੇ ਮਨੁੱਖ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਛਲ ਵਲ ਛਲ ਕੀਤੇ, ਹੇਰੀਆਂ ਫੇਰੀਆਂ ਕੀਤੀਆਂ, ਹੇਰਾ ਫੇਰੀਆਂ ਕੀਤੀਆਂ, ਬਲਵੰਚ ਕੀਤੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇੜਾ ਤੇਰੇ ਜੀ ਪੈ ਲੀਜੈ। ਸਤਿਗੁਰੂ ਜੀ ਬਚਨ ਕਰਦੇ ਹਨ, ਉਹਨਾਂ ਨੇ ਜ਼ਿੰਦਗੀ ਵਿੱਚ ਕਪਟੀ ਕਮਾਇਆ। ਸਾਰੀ ਉਮਰ ਜਿਨ੍ਹਾਂ ਨੇ ਇਸ ਤਰ੍ਹਾਂ ਆਪਣੀ ਜ਼ਿੰਦਗੀ ਕੱਢ ਦਿੱਤੀ, ਉਹਨਾਂ ਦਾ ਫਿਰ ਅੰਤਮ ਸਮਾਂ ਕੀ ਹੋਇਆ? ਜਾਂ ਜਮ ਦੁਆਰ ਜਾਂ ਪਕੜ ਚਲਾਇਆ, ਤਾਂ ਚੱਲਦਾ ਪਛਤਾਣਾ। ਹੁਣ ਕੀਤਾ ਜਿਨ੍ਹਾਂ ਵਾਸਤੇ ਸੀ, ਉਹਨਾਂ ਨੇ ਤੇ ਨਾਲ ਸਾਥ ਨਹੀਂ ਦਿੱਤਾ। ਕਾਮਣ ਲੋੜੇ ਸੋਨਾ ਰੂਪਾ, ਮਿੱਤਰ ਲੋੜਨ ਸੋ ਖਾ ਦਿੱਤਾ। ਨਾਨਕ ਪਾਪ ਕਰੇ ਤਿਸ ਕਾਰਨ, ਜਾਸੀ ਜਮਪੁਰ ਬਾਹ ਦਿੱਤਾ। ਮਿੱਤਰਾਂ ਨੂੰ ਖਿਲਾਇਆ, ਕਹਿੰਦੇ ਜਦੋਂ ਖਿਲਾਉਂਦੇ ਪਿਲਾਉਂਦੇ ਸੀ ਕਹਿੰਦੇ ਬੜਾ ਚੰਗਾ ਜੀ, ਸਾਡਾ ਦੋਸਤ ਬਹੁਤ ਚੰਗਾ। ਇਸਤਰੀ ਜਿਹਨੂੰ ਧਨ ਪਦਾਰਥ ਲਿਆ ਕੇ ਘਰ ਦਿੱਤੇ ਸੀ, ਸੋਨਾ ਚਾਂਦੀ ਗਹਿਣੇ ਬਣਾ ਬਣਾ ਕੇ ਦਿੱਤੇ ਸੀ, ਉਹ ਵੀ ਕਹਿੰਦੀ ਸੀ ਮੇਰਾ ਪਤੀ ਬੜਾ ਚੰਗਾ। ਪਰ ਕਹਿੰਦੇ ਦੇਖ ਕਾਮਣ ਲੋੜੇ ਸੋਨਾ ਰੂਪਾ, ਮਿੱਤਰ ਲੋੜਨ ਸੋ ਖਾਦਤਾ। ਕੋਈ ਸੌਵਾਂ ਦੇ ਚੋਂ ਸੈਂਕੜਿਆਂ ਚੋਂ ਔਰਤ ਐਸੀ ਹੋਵੇਗੀ ਜਿਹੜੀ ਆਪਣੇ ਪਤੀ ਨੂੰ ਇਹ ਸਵਾਲ ਕਰਦੀ ਹੋਵੇਗੀ ਕਿ ਇਹ ਮੇਰੇ ਸਿਰ ਦੇ ਸਾਈਆਂ, ਜਿਹੜੀ ਤੂੰ ਕਮਾਈ ਲੈ ਕੇ ਆਉਣਾ ਘਰ ਵਿੱਚ ਤੇਰੀ ਆਪਣੀ ਹੈ। ਜਾਂ ਪਾਤਸ਼ਾਹ ਜੀ ਫਰਮਾ ਰਹੇ ਨੇ ਉਸ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਜਾਂ ਜਮ ਦੁਆਰ ਜਾਂ ਪਕੜ ਚਲਾਇਆ ਤਾਂ ਚੱਲਦਾ ਪਛਤਾਣਾ। ਲਾਸਟ ਪੰਕਤੀਆਂ ਨੇ, ਜਬ ਲਗ ਦੁਨੀਆ ਰਹੀਏ ਨਾਨਕਾ, ਕਿਛ ਸੁਣੀਏ ਕਿਛ ਕਹੀਏ। ਜਿੰਨਾ ਚਿਰ ਦੁਨੀਆ ਤੇ ਰਹਿਣ ਦਾ ਮੌਕਾ ਮਿਲਿਆ, ਕਿਛ ਸੁਣੀਏ ਕਿਛ ਕਹੀਏ। ਕਹਿਣ ਦਾ ਭਾਵ ਹੈ ਜਿੰਨਾ ਚਿਰ ਅਸੀਂ ਸੰਸਾਰ ਤੇ ਰਹਿਣਾ, ਕੁਛ ਬਾਣੀ ਪੜ੍ਹੀਏ ਤੇ ਕੁਛ ਸੁਣੀਏ। ਇਹ ਦੋ ਕੰਮ ਤਾਂ ਕਰੀਏ ਨਾ, ਜਿੰਨਾ ਸਮਾਂ ਮਿਲਦਾ ਬਾਣੀ ਪੜ੍ਹੀਏ। ਅਸੀਂ ਵਪਾਰ ਵਧਾਏ, ਕਾਰੋਬਾਰ ਵਧਾਏ, ਪਰਿਵਾਰ ਵਧਾਏ, ਪਰ ਅਸੀਂ ਨਿਤਨੇਮ ਨਹੀਂ ਵਧਾਇਆ, ਉਹ ਓਨਾ ਹੀ ਹੈ। ਜੇ ਜਪਜੀ ਸਾਹਿਬ ਕਰਦੇ ਸੀ ਤਾਂ ਜਪਜੀ ਸਾਹਿਬ ਹੀ ਹੈ। ਭਾਵ ਬਾਣੀ ਦੇ ਪੜ੍ਹਨ ਦੇ ਵਿੱਚ ਵਾਧਾ ਨਹੀਂ ਕੀਤਾ, ਨਾਮ ਸਿਮਰਨ ਦੇ ਵਿੱਚ ਵਾਧਾ ਨਹੀਂ ਕੀਤਾ, ਗੁਰੂ ਦੇ ਕੋਲ ਬੈਠਣ ਦੇ ਵਿੱਚ ਵਾਧਾ ਨਹੀਂ ਕੀਤਾ, ਬਾਕੀ ਸਭ ਜਗ੍ਹਾ ਅਸੀਂ ਵਾਧਾ ਕੀਤਾ ਹੈ। ਕਿਛ ਸੁਣੀਏ ਕਿਛ ਕਹੀਐ, ਭਾਲ ਰਹੇ ਹਮ ਰਹਿਣ ਨਾ ਪਾਇਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਮੈਂ ਤੇ ਵੇਖਿਆ ਦੁਨੀਆ ਦੇ ਵਿੱਚ, ਮੈਨੂੰ ਤਾਂ ਕੋਈ ਇਦਾਂ ਦਾ ਬੰਦਾ ਮਿਲਿਆ ਨਹੀਂ ਜਿਹੜਾ ਆਇਆ ਤੇ ਮੁੜ ਕੇ ਨਾ ਗਿਆ ਹੋਵੇ। ਭਾਲ ਰਹੇ ਹਮ ਰਹਿਣ ਨਾ ਪਾਇਆ, ਜੀਵਤਿਆਂ ਮਰ ਰਹੀਏ। ਹੁਣ ਜੀਵਤਿਆਂ ਮਰ ਰਹੀਏ ਦਾ ਮਤਲਬ ਹੈ ਜਿੰਦੇ ਆ ਮਰ ਰਹੀਏ, ਵਿਕਾਰਾਂ ਵਾਲੇ ਪਾਸੇ ਮੂੰਹ ਮੋੜ ਲੈਣਾ, ਨਸ਼ੇ ਪੱਤੇ ਵਾਲਿਆਂ ਪਾਸੇ ਮੂੰਹ ਮੋੜ ਲੈਣਾ, ਇਹ ਹੈ ਜੀਵ ਤੇ ਮਰਨਾ। ਅਸੀਂ ਜਿਉਂਦੇ ਤਾਂ ਜ਼ਰੂਰ ਹਾਂ ਪਰ ਵਿਕਾਰਾਂ ਵਾਲੇ ਪਾਸੇ ਨਹੀਂ ਵੇਖਦੇ। ਅਸੀਂ ਜਿਉਂਦੇ ਤਾਂ ਜ਼ਰੂਰ ਹਾਂ ਪਰ ਨਸ਼ੇ ਵਾਲੇ ਪਾਸੇ ਨਹੀਂ ਦੇਖਦੇ। ਇਹ ਹੈ ਜੀਵਤ ਮਰਨਾ। ਸਤਿਗੁਰੂ ਜੀ ਕਿਰਪਾ ਕਰਨ, ਜਿੱਥੇ ਸਾਨੂੰ ਅੱਜ ਸੁਚੇਤ ਕੀਤਾ ਕਿ ਇਹ ਪ੍ਰਾਣੀ ਜੀਵਨ ਬੜਾ ਸੀਮਤ ਹੈ, ਥੋੜੇ ਸਮੇਂ ਵਾਸਤੇ ਮਿਲਿਆ, ਪ੍ਰਭੂ ਪਰਮਾਤਮਾ ਦਾ ਨਾਮ ਬੰਦਗੀ ਜਪ ਕਰਕੇ ਇਸ ਨੂੰ ਸਫਲਾ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸ਼ਬਦ ਅਰਥ ਕਰਦਿਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣਾ ਜੀ। ਗੁਰੂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਤਿਕਾਰ।